ਤੇ ਜੇ ਮੈਂ ਇਹ ਕਹਾਂ Thyroid ਦੇ ਮਰੀ- ਮਰੀਜ਼ਾਂ ਦੇ ਲਈ ਜਿਹੜਾ ਇਲਾਜ ਆ ਉਹ ਧਨੀਆ ਆ, ਤਾਂ ਇਹ ਗੱਲ ਤੁਹਾਨੂੰ ਮੰਨਣੀ ਪੈਣੀ ਆ। ਇਹ Thyroid ਦਾ ਇਲਾਜ ਮੁਫਤ ਹੀ ਆ, ਕਿਉਂਕਿ ਅਸੀਂ ਧਨੀਆ ਫ੍ਰੀ 'ਚ ਵੀ ਲੈ ਲੈਂਦੇ ਆ ਸਬਜ਼ੀ ਵਾਲੇ ਤੋਂ। ਤੇ ਕਿਵੇਂ ਇਹਦਾ ਇਲਾਜ ਧਨੀਏ ਦੇ ਨਾਲ ਹੋ ਸਕਦਾ?
ਜੇ ਤੁਸੀਂ ਕੱਲਾ ਧਨੀਆ, ਹਰੀ ਮਿਰਚ, ਕਾਲੀ ਮਿਰਚ ਔਰ ਥੋੜਾ ਜਿਹਾ ਉਹਦੇ ਵਿੱਚ ਸ਼ੱਕਰ ਜਾਂ ਗੁੜ ਕੋਈ ਮਿਲਾ ਕੇ ਉਹਦੀ ਚਟਣੀ ਬਣਾਓ, ਇੰਨੀ ਟੇਸਟੀ ਬਣਦੀ ਹੈ। ਕੋਕੋਨਟ ਵੀ ਪਾ ਸਕਦੇ ਹੋ ਥੋੜਾ ਜਿਹਾ ਉਹਦੇ। ਪੈਰਾਂ 'ਚ ਗਰਮੀ ਪਈ ਰਹਿੰਦੀ ਆ, ਦਿਮਾਗ ਦੇ ਵਿੱਚ ਥਕਾਵਟ, ਸੁਸਤੀ ਹੋਈ ਰਹਿੰਦੀ ਆ, ਧਨੀਏ ਦੀ ਚਟਣੀ ਖਤਮ ਨਾ ਹੋਣ ਦਿਓ ਘਰੋਂ।
ਇੱਕ ਸਰ, ਧਨੀਆ ਆਪਾਂ ਸਬਜ਼ੀ 'ਚ ਵੀ ਪਾ ਲੈਂਦੇ ਆ, ਚਾਹੇ ਤਰੀ ਵਾਲੀ ਸਬਜ਼ੀ, ਸੁੱਕੀ ਸਬਜ਼ੀ, ਉਹਦਾ ਫਾਇਦਾ ਹੁੰਦਾ?
ਨਹੀਂ, ਉਹ ਟੇਸਟ ਵਾਸਤੇ ਅੱਛਾ ਹੁੰਦਾ। ਜਿਹੜੇ ਬੈਨੀਫਿਟ ਨੇ ਉਹਦੇ ਹੈਲਥ ਵਾਸਤੇ, ਉਹ ਚਟਣੀ ਜਾਂ ਫਿਰ ਉਹਨੂੰ ਤੁਸੀਂ ਰੁੱਖਾ ਖਾ ਸਕਦੇ ਹੋ, ਉਹਦਾ ਰਸ ਕੱਢ ਕੇ ਪੀ ਸਕਦੇ ਹੋ ਚਮਚ ਦੇ ਵਿੱਚ, ਉਹ ਫਾਇਦਾ ਕਰਦਾ। Thyroid ਦੀ ਦਵਾਈ ਮਿਸ ਹੋ ਜਾਏ ਇੱਕ ਦਿਨ ਜਿਹੜੀ ਚੱਲ ਰਹੀ ਹੈ ਐਲੋਪੈਥੀ, ਤਾਂ ਬਹੁਤ ਵੱਡੀਆਂ ਪ੍ਰੋਬਲਮ ਆਉਂਦੀਆਂ ਨੇ। ਹਾਂ, ਜਿਨ੍ਹਾਂ ਦੀ ਉਹ ਦਵਾਈ ਚੱਲਦੀ ਆ, ਮੰਨ ਲਓ ਕਿਸੇ ਨੂੰ Thyroid ਦੀ ਗੋਲੀ ਲੱਗੀ ਖਾਣੀ ਪੈਂਦੀ ਆ, ਲੱਗੀ ਹੋਈ ਹੈ, ਤਾਂ ਉਹਨਾਂ ਨੂੰ ਕੀ ਕਰਨਾ ਚਾਹੀਦਾ? ਧਨੀਏ ਦੀ ਚਟਣੀ ਨਾਲ ਨਾਲ ਸ਼ੁਰੂ ਕਰ ਦੇਣੀ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਅੱਜ ਦੀ ਇਹ ਵੀਡੀਓ ਉਹਨਾਂ ਲੋਕਾਂ ਲਈ ਹੈ ਜੋ Thyroid ਤੋਂ ਅ, ਪੀੜਤ ਨੇ। ਤੇ ਜੇ ਮੈਂ ਇਹ ਕਹਾਂ Thyroid ਦੇ ਮਰੀ- ਮਰੀਜ਼ਾਂ ਦੇ ਲਈ ਜਿਹੜਾ ਇਲਾਜ ਆ ਉਹ ਧਨੀਆ ਆ, ਤਾਂ ਇਹ ਗੱਲ ਤੁਹਾਨੂੰ ਮੰਨਣੀ ਪੈਣੀ ਆ, ਕਿਉਂਕਿ ਅੱਜ ਵਿਚਾਰ ਚਰਚਾ ਅਸੀਂ ਇਸੇ ਬਾਰੇ ਕਰਾਂਗੇ। ਸਾਡੇ ਨਾਲ Subhash Goyal ਮੌਜੂਦ ਹਨ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ।
ਹਾਂਜੀ ਹਾਂਜੀ, ਤੁਹਾਡਾ ਵੀ ਜਸ ਬਹੁਤ ਬਹੁਤ ਸਵਾਗਤ ਹੈ ਔਰ ਜਿੰਨੇ ਵੀ ਲੋਕ ਚੈਨਲ ਦੇਖ ਰਹੇ ਆ, ਸਭ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ।
ਸਰ, Thyroid ਦੀ ਅਸੀਂ ਗੱਲ ਕਰੀਏ ਤੇ ਧਨੀਆ ਉਹਦਾ ਇਲਾਜ ਹੈ, ਹਨਾ? ਤੇ ਧਨੀਆ ਜੇ ਅਸੀਂ ਗੱਲ ਕਰੀਏ ਤਾਂ Thyroid ਦਾ ਇਲਾਜ ਮੁਫਤ ਹੀ ਆ, ਕਿਉਂਕਿ ਅਸੀਂ ਧਨੀਆ ਫ੍ਰੀ 'ਚ ਵੀ ਲੈ ਲੈਂਦੇ ਹਾਂ ਸਬਜ਼ੀ ਵਾਲੇ ਤੋਂ। ਤੇ ਕਿਵੇਂ ਇਹਦਾ ਇਲਾਜ ਧਨੀਏ ਦੇ ਨਾਲ ਹੋ ਸਕਦਾ?
ਦੇਖੋ, ਅਸੀਂ ਜਦੋਂ ਦਾ ਹੋਸ਼ ਸੰਭਾਲਿਆ ਉਦੋਂ ਤੋਂ ਜਿਹੜਾ ਧਨੀਆ ਹੈ ਨਾ, ਉਹ ਸਬਜ਼ੀ ਨਾਲ ਫ੍ਰੀ ਮਿਲਦਾ ਆ ਤੇ ਹਰੀ ਮਿਰਚ ਵੀ ਫ੍ਰੀ ਮਿਲਦੀ ਆਈ ਆ। ਹੁਣ ਹਰੀ ਮਿਰਚ ਨੇ ਤਾਂ ਤਰੱਕੀ ਕਰ ਲਈ, ਉਹਦਾ ਅੱਸੀ ਨੱਬੇ ਰੁਪਏ ਕਿੱਲੋ ਹੋ ਗਈ, ਉਹ ਤਾਂ ਨਹੀਂ ਹੁਣ ਮਿਲਦੀ ਫ੍ਰੀ, ਪਰ ਧਨੀਆ ਮਿਲ ਜਾਂਦਾ ਹਾਲੇ ਵੀ। ਬੁੜੀਆਂ ਲੜ ਕੇ ਲੈ ਲੈਂਦੀਆਂ ਨੇ ਔਰ ਸਬਜ਼ੀ ਵਾਲੇ ਨੂੰ ਵੀ ਪਤਾ ਹੁੰਦਾ ਵੀ ਇਹਨਾਂ ਨੇ ਮੇਰੇ ਤੋਂ ਫ੍ਰੀ 'ਚ ਧਨੀਆ ਮੰਗਣਾ ਹੀ ਮੰਗਣਾ, ਉਹ ਸੌ ਗ੍ਰਾਮ ਸਬਜ਼ੀ ਘੱਟ ਤੋਲ ਦਿੰਦਾ ਪਹਿਲਾਂ ਹੀ, ਧਨੀਆ ਫ੍ਰੀ ਦੇ ਕੇ ਜਾਣਾ। ਤਾਂ ਲੇਕਿਨ ਧਨੀਏ ਦੇ ਫਾਇਦੇ ਦੇਖੋ, ਜੇ ਤੁਸੀਂ ਇਕੱਲਾ ਧਨੀਆ, ਹਰੀ ਮਿਰਚ, ਕਾਲੀ ਮਿਰਚ ਔਰ ਥੋੜਾ ਜਿਹਾ ਉਹਦੇ ਵਿੱਚ ਸ਼ੱਕਰ ਜਾਂ ਗੁੜ ਕੋਈ ਮਿਲਾ ਕੇ ਉਹਦੀ ਚਟਣੀ ਬਣਾਓ, ਇੰਨੀ ਟੇਸਟੀ ਬਣਦੀ ਹੈ। ਕੋਕੋਨਟ ਵੀ ਪਾ ਸਕਦੇ ਹੋ ਥੋੜਾ ਜਿਹਾ ਉਹਦੇ 'ਚ, ਉਹ ਇੰਨੀ ਟੇਸਟੀ ਬਣਦੀ ਹੈ ਅ, ਚਟਣੀ।
ਔਰ ਉਹ ਤੁਹਾਨੂੰ ਪਤਾ ਕੀ ਚੀਜ਼ ਆ? ਉਹ ਇੱਕ ਮੈਡੀਸਿਨ ਆ, Thyroid ਦਾ ਮੈਡੀਸਿਨ। ਜਿਨ੍ਹਾਂ ਲੋਕਾਂ ਨੂੰ Thyroid ਆ, ਅਗਰ ਉਹ ਉਸ ਮੈਡੀਸਿਨ ਨੂੰ ਬਣਾ ਕੇ ਲੈ ਲੈਂਦੇ ਆ, ਧਨੀਏ ਦੀ ਚਟਨੀ, ਇਹਦੇ ਵਿੱਚ ਪੁਦੀਨਾ ਨਹੀਂ ਪਾਉਣਾ। ਕਈ ਲੋਕ ਨਾ ਪੁਦੀਨਾ ਪਾ ਲੈਂਦੇ ਆ। ਪੁਦੀਨਾ ਇੱਕ ਪਿਪਰਾਮੈਂਟ ਦੀ ਤਰ੍ਹਾਂ ਗਲੇ ਦੇ ਵਿੱਚ ਜਾ ਕੇ ਠੰਡਕ ਪੈਦਾ ਕਰਦਾ, ਜਦਕਿ ਸਾਡੇ ਗਲੇ ਨੂੰ ਗਰਮੈਸ਼ ਦੀ ਲੋੜ ਆ, ਧਨੀਆ ਗਰਮੈਸ਼ ਪੈਦਾ ਕਰਦਾ। ਤੇ ਧਨੀਏ ਦਾ ਜਿਹੜਾ ਫਾਇਦਾ ਤੁਹਾਨੂੰ ਹੋਣ ਵਾਲਾ, ਉਹ Thyroid 'ਚ ਤਾਂ ਹੋਣ ਵਾਲਾ ਹੀ ਆ, ਨਾਲ ਤੁਹਾਡੀ ਪਾਚਨ ਕਿਰਿਆ। ਸਾਡੇ ਬਜ਼ੁਰਗ ਅੱਗੇ ਕੀ ਹੁੰਦਾ ਸੀ, ਕੁੰਡੀ ਸੋਟਾ ਰੱਖਦੇ ਸੀਗੇ, ਕੁੰਡੀ ਪੱਥਰ ਦੀ, ਸੋਟਾ ਨਿੰਮ ਦਾ ਕਹਿ ਕੇ ਵਿਕਦਾ ਸੀ, ਸੋਟਾ ਨਿੰਮ ਦਾ। ਤੇ ਜੇ ਕਿਤੇ ਟਾਹਲੀ ਦਾ ਸੋਟਾ ਇਸਤੇਮਾਲ ਹੋ ਜਾਂਦਾ ਸੀ, ਉਹ ਟੱਬਰ ਬਿਮਾਰ ਰਹਿਣ ਲੱਗ ਜਾਂਦਾ ਸੀ, ਪਤਾ ਲੱਗ ਜਾਂਦਾ ਸੀ ਬਜ਼ੁਰਗਾਂ ਨੂੰ, ਬਜ਼ੁਰਗ ਕੱਢ ਦਿੰਦੇ ਸੀ। ਹੁਣ ਅੱਜ ਕੱਲ੍ਹ ਦੇ ਲੋਕ ਪਰਵਾਹ ਨਹੀਂ ਕਰਦੇ। ਟਾਹਲੀ ਦਾ ਸੋਟਾ ਜੇ ਹੁੰਦਾ ਸੀ, ਉਹ ਲੋਕ ਟੱਬਰ ਬਿਮਾਰ ਰਹਿਣ ਲੱਗ ਜਾਂਦਾ ਸੀ। ਨਿੰਮ ਦਾ ਸੋਟਾ, ਉਹਨੂੰ ਚੰਗੀ ਤਰ੍ਹਾਂ ਘੋਟ ਕੇ ਉਹਦੀ ਜਿਹੜੀ ਚਟਨੀ ਬਣਦੀ ਸੀ ਨਾ ਜੀ, ਉਹਦੇ 'ਚ ਜਿਹੜੀ ਕੁੜੱਤਣ ਵੀ ਆਉਣੀ, ਮਿਠਾਸ ਵੀ ਆਉਣੀ, ਖਟਾਸ ਵੀ ਆਉਣੀ, ਹਰ ਚੀਜ਼ ਉਹਦੇ ਵਿੱਚ ਸਾਡੇ ਪਰਿਵਾਰ ਦੇ ਜਿਹੜੇ ਬਜ਼ੁਰਗ ਸੀ, ਉਹ ਲੇਡੀਜ਼ ਉਹ ਬਣਾਉਂਦੀਆਂ ਸੀ। ਔਰ ਉਹ ਚਟਨੀ ਜਿਹੜੀ ਸੀ ਨਾ ਜੀ, ਉਹ ਕਮਾਲ ਦਾ ਟੇਸਟ ਦਿੰਦੀ ਸੀ। ਤੁਹਾਡੇ ਗਲੈਂਡਸ ਦੇ ਅੰਦਰੋਂ ਜਿਹੜਾ ਹੈਗਾ ਉਹ ਐਕਚੁਅਲ ਜਿਹੜਾ ਰਸ ਆ ਉਹ ਨਿਕਲਦਾ ਸੀ, ਉਹਦੇ ਨਾਲ ਖਾਣਾ ਪਚਦਾ ਸੀਗਾ। ਇੱਕ ਤਾਂ ਪਾਚਨ ਤੰਤਰ ਨੂੰ ਠੀਕ ਕਰਦੀ ਹੈ। ਇਹਨੂੰ ਘਰੇ ਬਣਾਓ, ਠੀਕ ਹੈ। ਹੁਣ ਮਿਕਸੀਆਂ ਆ ਗਈਆਂ, ਆਪਾਂ ਮਿਕਸੀ 'ਚ ਹੀ ਬਣਾ ਸਕਦੇ ਹਾਂ, ਹੈ ਨਾ। ਹੁਣ ਜੇ ਕੁੰਡੀ ਸੋਟੇ 'ਚ ਬਣਾਉਣ ਬਹਿ ਜਾਈਏ, ਬਣਾਉਣਾ ਹੀ ਨਹੀਂ ਕਿਸੇ ਨੇ, ਅਗਲਾ ਕਹੂਗਾ ਕੀ ਫਾਇਦਾ, ਇਹਦੇ ਨਾਲੋਂ ਤਾਂ ਊਈਂ ਚੰਗੇ ਆ। ਤਾਂ ਮਿਕਸੀ ਦੇ ਵਿੱਚ ਤੁਸੀਂ ਉਹਨੂੰ ਬਣਾ ਲਓ, ਕੋਈ ਹਰਜ ਨਹੀਂ, ਲੇਕਿਨ ਉਹ 'ਚ ਪੁਦੀਨਾ ਨਹੀਂ ਪਾਉਣਾ। ਧਨੀਆ ਪਾ ਲਓ, ਕੋਕੋਨਟ ਪਾ ਲਓ, ਹਰੀ ਮਿਰਚ ਪਾ ਲਓ, ਥੋੜ੍ਹਾ ਜਿਹਾ ਸੇਂਧਾ ਨਮਕ ਪਾ ਲਓ। ਹੋਰ ਜੇ ਮੌਸਮ ਦੇ ਵਿੱਚ ਮੌਸਮ ਦੀ ਕੋਈ ਅੰਬੀ ਮਿਲ ਜੇ ਖੱਟੀ, ਉਹ ਵੀ ਪਾ ਸਕਦੇ ਹੋ। ਤਾਂ ਉਹਦੇ ਨਾਲ ਇੱਕ ਟੇਸਟ ਆ ਜਾਂਦਾ। ਔਰ ਉਹ ਜਿਹੜਾ ਉਹ ਜਿਹੜਾ ਧਨੀਏ ਦਾ ਮਤਲਬ ਮੇਰਾ ਸਮਝਾਉਣ ਦਾ ਸੀਗਾ, ਉਹ ਤੁਹਾਨੂੰ Thyroid ਦੇ ਵਿੱਚ ਕੰਮ ਕਰਦਾ, weight reduce ਕਰਨ ਦੇ ਵਿੱਚ ਕੰਮ ਕਰਦਾ, ਬ੍ਰੇਨ ਨੂੰ ਸੌਫਟ ਕਰਨ ਦੇ ਵਿੱਚ ਕੰਮ ਕਰਦਾ, ਹਾਰਟ ਦੀ ਬਲੋਕੇਜ ਨੂੰ ਖੋਲ੍ਹਣ ਦੇ ਵਿੱਚ ਕੰਮ ਕਰਦਾ। ਇਹ ਚੀਜ਼ ਨੂੰ ਜੇ ਤੁਸੀਂ ਲਓਗੇ, ਤੁਸੀਂ ਦੇਖੋਗੇ ਜਿਹੜੀ ਪੈਰਾਂ ਦੇ ਥੱਲਿਓਂ ਅੱਗ ਨਿਕਲਦੀ ਰਹਿੰਦੀ ਆ, ਪੈਰਾਂ 'ਚ ਗਰਮੀ ਪਈ ਰਹਿੰਦੀ ਆ, ਦਿਮਾਗ ਦੇ ਵਿੱਚ ਥਕਾਵਟ ਸੁਸਤੀ ਹੋਈ ਰਹਿੰਦੀ ਆ, ਧਨੀਏ ਦੀ ਚਟਨੀ ਖਤਮ ਨਾ ਹੋਣ ਦਿਓ ਘਰੋਂ। ਨਾਲੇ ਤਾਂ ਟੇਸਟ ਕਿੱਥੇ ਆਪਾਂ ਸੌਸ ਲੈਂਦੇ ਹਾਂ, ਹਰੀ ਲੈਂਦੇ ਹਾਂ, ਪੀਲੀ ਲੈਂਦੇ ਹਾਂ, ਲਾਲ ਲੈਂਦੇ ਹਾਂ, ਸਾਨੂੰ ਸੌਸ ਲੈਣ ਦੀ ਲੋੜ ਹੀ ਨਹੀਂ। ਘਰੇ ਕੋਈ ਵੀ ਚੀਜ਼ ਤੁਸੀਂ ਖਾਣੀ ਪੀਣੀ ਹੈ, ਧਨੀਏ ਦੀ ਚਟਨੀ ਲਓ, ਉਹਦੇ ਨਾਲ ਖਾਓ, ਦੇਖੋ ਮਜ਼ਾ ਆਉਂਦਾ। ਅਤੇ ਉਹ ਚੀਜ਼ਾਂ ਜਿਹੜੀਆਂ ਨੇ ਆਪਣੇ ਲਈ ਬਹੁਤ ਫਾਇਦੇਮੰਦ ਹੈ। ਇਸ ਕਰਕੇ ਜਿਹੜਾ ਧਨੀਆ ਹੈਗਾ, ਉਹਨੂੰ ਇਹ ਨਾ ਸਮਝੋ ਵੀ ਸਬਜ਼ੀ ਵਾਲਾ ਫ੍ਰੀ ਦੇ ਗਿਆ। ਪਹਿਲਾਂ ਤਾਂ ਤੁਹਾਨੂੰ ਮਹਿੰਗਾ ਦੇ ਕੇ ਗਿਆ। ਜੇ ਦਸ ਜੇ ਸੌ ਰੁਪਏ ਕਿੱਲੋ ਦੀ ਸਬਜ਼ੀ ਹੈ, ਉਹਨੇ ਦਸ ਗ੍ਰਾਮ ਘੱਟ ਪਾਤੀ, ਤਾਂ ਘੱਟੋ ਘੱਟ ਦਸ ਰੁਪਏ ਦਾ ਧਨੀਆ ਪੈ ਗਿਆ ਤੁਹਾਨੂੰ, ਜਿਹੜਾ ਉਹਨੇ ਫ੍ਰੀ ਦਿੱਤਾ।
ਤਾਂ ਉਹਨੂੰ ਕਹੋ ਕਿ ਭਰਾ, ਸਬਜ਼ੀ ਪੂਰੀ ਤੋਲ ਦੇ, ਧਨੀਏ ਦੇ ਜਿੰਨੇ ਪੈਸੇ ਬਣਦੇ ਆ ਉਨੇ ਲੈ ਲੈ। ਫ੍ਰੀ ਦੀ ਚੀਜ਼ ਫਾਇਦਾ ਨਹੀਂ ਨਾ ਕਰਦੀ। ਆਪਣੇ ਤਾਂ ਪੰਜਾਬੀ ਕਹਿੰਦੇ ਆ ਵੀ ਮੁਫਤ ਦੀ ਚੀਜ਼ ਨਹੀਂ ਫਾਇਦਾ ਕਰਦੀ, ਹੈ ਨਾ। ਮੈਨੂੰ ਦਵਾਈ ਲੈ ਕੇ ਜਾਂਦੇ ਆ ਕਈ ਵਾਰੀ, ਮੇਰੇ ਰਿਸ਼ਤੇਦਾਰ ਆ ਜਾਂਦੇ ਆ, ਹੈ ਨਾ, ਕਈ ਵਾਰੀ ਮਦਰ ਇਨ ਲਾਅ ਜਾਂ ਹੋਰ ਇੱਦਾਂ ਦੀ ਜਗ੍ਹਾ 'ਤੇ ਆਪਾਂ ਪੈਸਾ ਥੋੜ੍ਹੀ ਲੈ ਸਕਦੇ ਹਾਂ। ਉਹ ਕਹਿਣਗੇ ਨਾ ਪੁੱਤ, ਇਹਨੇ ਫਿਰ ਦਵਾਈ ਨੇ ਫਾਇਦਾ ਨਹੀਂ ਕਰਨਾ। ਮੈਂ ਕਹਿੰਦਾ ਫਿਰ ਸ਼ਗਨ ਦਾ ਇੱਕੀ ਹਜ਼ਾਰ ਦੇ ਜਾਓ ਤਾਂ ਕੋਈ ਗੱਲ ਨਹੀਂ, ਪਰ ਦਵਾਈ ਦੇ ਤਾਂ ਪੈਸੇ ਮੈਂ ਲੈ ਨਹੀਂ ਸਕਦਾ। ਤਾਂ ਇਹ ਵੀ ਆਪਣੀ ਇੱਕ ਧਾਰਨਾ ਹੈ ਵੀ ਦਵਾਈ ਜਿਹੜੀ ਆ ਉਹ ਸਾਨੂੰ ਫ੍ਰੀ ਦੀ ਨਹੀਂ ਫਾਇਦਾ ਕਰਦੀ। ਇਸ ਲਈ ਧਨੀਏ ਨੂੰ ਅਗਰ ਦਵਾਈ ਦੇ ਤੌਰ 'ਤੇ ਇਸਤੇਮਾਲ ਕਰਨਾ ਤਾਂ ਆਪਾਂ ਫ੍ਰੀ ਲੈਣਾ ਬੰਦ ਕਰੋ, ਪੈਸੇ ਦੇ ਕੇ ਲਓ, ਸਬਜ਼ੀ ਪੂਰੀ ਤਲਵਾਓ। ਦੂਜਾ ਇੱਕ ਹੋਰ ਤਰੀਕਾ ਦੱਸ ਦਿੰਦਾ, ਧਨੀਆ ਆਪਣੇ ਘਰੇ ਹੁੰਦਾ, ਉਹਨੂੰ ਦੈੜ ਕਰ ਲਓ, ਉਹਨੂੰ ਚੱਕੋ, ਗਮਲੇ 'ਚ ਪਾ ਦਿਓ, ਥੋੜ੍ਹੇ ਦਿਨਾਂ 'ਚ ਉਹਨੇ ਪੁੰਗਰ ਜਾਣਾ। ਉਹ ਤੁਹਾਡੀ ਮਿਹਨਤ ਦਾ, ਉਹਦਾ ਰਿਜ਼ਲਟ ਚਾਰ ਗੁਣਾ ਆਊਗਾ, ਮਤਲਬ ਆਮ ਧਨੀਏ ਨਾਲੋਂ ਚਾਰ ਗੁਣਾ ਆਊਗਾ। ਉਹ ਘਰੇ ਹੀ ਤੁਹਾਡੀ ਖੇਤੀ ਹੋ ਗਈ, ਨਾਲੇ ਘਰੇ ਜਿਹੜਾ ਜਦੋਂ ਕਹਿੰਦੇ ਨੇ ਵੀ ਤੂੰ ਕਿਹੜੇ ਖੇਤ ਦੀ ਮੂਲੀ ਆ, ਆਪਣੇ ਖੇਤ ਦੀ ਹੋ ਗਈ, ਤੇ ਉਹਦਾ ਮਜ਼ਾ ਹੀ ਕੁਛ ਹੋਰ ਆਊਗਾ।
ਸਰ, Thyroid ਦੀ ਗੱਲ ਕਰੀਏ, ਜਦੋਂ ਤੁਸੀਂ ਮੋਟਾਪੇ ਦੇ ਲਈ ਦੱਸਿਆ, ਤੇ ਜਿਹੜਾ ਜਿਨ੍ਹਾਂ ਜਿਹੜਾ ਜਿਨ੍ਹਾਂ ਨੂੰ Thyroid ਦੋ ਤਰ੍ਹਾਂ ਦਾ ਹੁੰਦਾ, ਜਿਹੜਾ ਇੱਕ ਤਾਂ ਮੋਟਾ ਕਰਦਾ ਬੰਦੇ ਨੂੰ, ਸਰੀਰ ਨੂੰ, ਤੇ ਇੱਕ ਜਿਹੜਾ ਪਤਲਾ ਕਰਦਾ, ਉਹਨਾਂ ਲਈ ਵੀ ਬੈਨੀਫਿਟ ਹੈ ਧਨੀਏ ਦੀ ਚਟਨੀ, ਜਿਨ੍ਹਾਂ ਨੂੰ ਸ- ਜਿਨ੍ਹਾਂ ਦੇ ਸਰੀਰ ਨੂੰ ਪਤਲਾ ਕਰਦਾ?
ਦੋਨਾਂ ਲਈ ਫਾਇਦੇਮੰਦ ਹੈ। Thyroid ਬੈਡ ਵੀ ਆ, Thyroid ਗੁੱਡ ਵੀ ਆ। Thyroid ਦੇ ਜਿਹੜੇ ਜਿਹੜੇ ਪ੍ਰੋਬਲਮ ਆਉਂਦੇ ਆ, ਹੁਣ ਕਈਆਂ ਨੂੰ ਗੋਲੀ ਲੱਗ ਜਾਂਦੀ ਹੈ, ਇੱਕੋ ਹੀ ਖਾਣੀ ਆ ਉਹਨਾਂ ਨੇ, ਹੈ ਨਾ, ਅਲਟਰੋਕਸਿਨ ਦੀ, ਤਾਂ ਉਹ ਖਾਈ ਜਾਏਗਾ, ਉਹਦੀ ਡੋਜ਼ ਵਧੀ ਜਾਊਗੀ। ਅੱਛਾ, ਇੱਕ ਚੀਜ਼ ਆ, ਹੋਰ ਕੋਈ ਬਿਮਾਰੀ ਆ, ਉਹਦੀ ਜੇ ਤੁਸੀਂ ਦਵਾਈ ਇੱਕ ਦਿਨ ਮਿਸ ਹੋ ਗਈ ਤਾਂ ਕੋਈ ਪ੍ਰੋਬਲਮ ਨਹੀਂ। ਜੇ Thyroid ਦੀ ਦਵਾਈ ਮਿਸ ਹੋ ਜਾਏ ਇੱਕ ਦਿਨ, ਜਿਹੜੀ ਚੱਲ ਰਹੀ ਹੈ ਐਲੋਪੈਥੀ, ਤਾਂ ਬਹੁਤ ਵੱਡੀਆਂ ਪ੍ਰੋਬਲਮ ਆਉਂਦੀਆਂ ਨੇ। ਹਾਂ, ਜਿਨ੍ਹਾਂ ਦੀ ਉਹ ਦਵਾਈ ਚੱਲਦੀ ਆ, ਮੰਨ ਲਓ ਕਿਸੇ ਨੂੰ Thyroid ਦੀ ਗੋਲੀ ਲੱਗੀ ਖਾਣੀ ਪੈਂਦੀ ਆ, ਲੱਗੀ ਹੋਈ ਆ, ਤਾਂ ਉਹਨਾਂ ਨੂੰ ਕੀ ਕਰਨਾ ਚਾਹੀਦਾ? ਧਨੀਏ ਦੀ ਚਟਨੀ ਨਾਲ ਨਾਲ ਸ਼ੁਰੂ ਕਰ ਦੇਣ, ਪੱਕਾ ਹੀ ਕਰ ਦੇਣ। ਕਈ ਮੈਨੂੰ ਪੁੱਛਦੇ ਆ, ਗੋਇਲ ਸਾਹਿਬ, ਜਿਹੜਾ ਡਰਾਈ ਧਨੀਆ ਹੁੰਦਾ, ਅਸੀਂ ਉਹਨੂੰ ਜੇ ਪੀਸ ਕੇ ਉਹਦਾ ਪਾਊਡਰ ਬਣਾ ਕੇ ਰੱਖ ਲਈਏ? ਬਈ ਨਹੀਂ ਗੱਲ ਬਣਨੀ। ਗੱਲ ਜਿਹੜਾ ਜਿਹੜਾ ਐਕਚੁਅਲ ਧਨੀਏ ਦੇ ਪੱਤੀ ਦੇ ਵਿੱਚ ਰਸ ਹੈ। ਹੁਣ ਕਈ ਧਨੀਏ ਨੂੰ ਸੁਕਾ ਕੇ ਕਹਿੰਦੇ ਅਸੀਂ ਰੱਖ ਲਈਏ ਜੀ, ਜਦੋਂ ਲੋੜ ਹੋਈ ਉਦੋਂ ਪੀਸ ਲਿਆ ਪਾਊਡਰ। ਗਲਤ। ਫਰੈਸ਼ ਧਨੀਆ ਲੈਣਾ, ਇਹ ਤਾਂ ਆਮ ਅਵੇਲੇਬਲ ਆ, ਟਵੰਟੀ ਫੋਰ ਡੇਜ਼ ਅਵੇਲੇਬਲ ਆ। ਤਾਂ ਇਹਨੂੰ ਤੁਸੀਂ ਕੀ ਕਰਨਾ, ਇਹਨੂੰ ਲੈਣ ਦੇ ਨਾਲ ਸਭ ਤੋਂ ਵੱਡਾ ਫਾਇਦਾ ਜਿਹੜਾ ਹੈਗਾ, ਉਹ ਤੁਹਾਨੂੰ Thyroid ਦੀ ਗੋਲੀ ਦਾ ਉਹ ਮਾਤਰਾ ਇਨਕਰੀਜ਼ ਨਹੀਂ ਹੁੰਦੀ। ਜਿਵੇਂ ਮੰਨ ਲਓ ਅੱਜ ਪੱਚੀ ਮਿਲੀਗ੍ਰਾਮ ਹੈ, ਕੱਲ੍ਹ ਨੂੰ ਪੰਜਾਹ ਹੋ ਗਈ, ਫਿਰ ਪਝੱਤਰ ਮਿਲੀਗ੍ਰਾਮ ਹੋ ਗਈ, ਫਿਰ ਸੌ ਮਿਲੀਗ੍ਰਾਮ ਹੋ ਗਈ, ਵੱਧਦੀ ਜਾਂਦੀ ਹੈ। ਉਹ ਵਧੇਗੀ ਨਹੀਂ, ਉਹ ਉੱਥੇ ਹੀ ਕੰਟਰੋਲ ਹੋ ਜਾਂਦੀ ਹੈ। ਔਰ ਜਿਨ੍ਹਾਂ ਨੂੰ Thyroid ਦੀ ਪ੍ਰੋਬਲਮ ਹੈ ਜੀ, ਗੱਲ ਨੂੰ ਧਿਆਨ ਨਾਲ ਨੋਟ ਕਰ ਲਿਓ ਕਿ ਜਿਹੜਾ ਜਿਹੜਾ Thyroid problem ਆ, ਇਹ ਕਿਸੇ ਨੂੰ ਦਿਖਦਾ ਵੀ ਨਹੀਂ। ਇਹਨੂੰ ਤੁਸੀਂ ਜਦੋਂ ਟੈਸਟ ਕਰਾਓਗੇ ਉਦੋਂ ਹੀ ਪਤਾ ਲੱਗੂਗਾ। ਔਰ ਆਪਣਾ ਜਦੋਂ ਤੁਹਾਡਾ ਵਜ਼ਨ ਗਿਰਨ ਲੱਗ ਜੇ, ਸਰੀਰ ਦੇ ਵਿੱਚ ਸਿੰਪਟਮ ਆਉਣ ਲੱਗ ਜਾਣ, ਤਾਂ Thyroid ਦਾ ਟੈਸਟ ਜ਼ਰੂਰ ਕਰਾਉਣਾ ਚਾਹੀਦਾ।
ਇੱਕ ਸਰ, ਧਨੀਆ ਆਪਾਂ ਸਬਜ਼ੀ 'ਚ ਵੀ ਪਾ ਲੈਂਦੇ ਹਾਂ, ਚਾਹੇ ਤਰੀ ਵਾਲੀ ਸਬਜ਼ੀ, ਸੁੱਕੀ ਸਬਜ਼ੀ, ਉਹਦਾ ਫਾਇਦਾ ਹੁੰਦਾ?
ਨਹੀਂ, ਉਹ ਟੇਸਟ ਵਾਸਤੇ ਅੱਛਾ ਹੁੰਦਾ। ਜਿਹੜੇ ਬੈਨੀਫਿਟ ਨੇ ਉਹਦੇ ਹੈਲਥ ਵਾਸਤੇ, ਉਹ ਚਟਨੀ ਜਾਂ ਫਿਰ ਉਹਨੂੰ ਤੁਸੀਂ ਰੁੱਖਾ ਖਾ ਸਕਦੇ ਹੋ, ਉਹਦਾ ਰਸ ਕੱਢ ਕੇ ਪੀ ਸਕਦੇ ਹੋ ਚਮਚ ਦੇ ਵਿੱਚ, ਉਹ ਫਾਇਦਾ ਕਰੇ।
ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਔਰ ਸਾਰੇ ਦਰਸ਼ਕ, ਮੇਰੀ ਗੱਲ ਅਗਰ ਚੰਗੀ ਲੱਗੀ, ਸ਼ੇਅਰ ਕਰਿਓ, ਅੱਗੇ ਭੇਜ ਦਿਓ ਦੋਸਤਾਂ ਮਿੱਤਰਾਂ ਦੇ ਵਿੱਚ। ਤੇ ਜੇ ਕੋਈ ਤੁਹਾਨੂੰ ਲੱਗਦਾ ਵੀ ਧਨੀਏ ਵਾਸਤੇ ਜਾਂ ਹੋਰ ਚੀਜ਼ਾਂ ਵਾਸਤੇ ਤੁਸੀਂ ਕੋਈ ਵਧੀਆ ਗੱਲ ਦੱਸ ਸਕਦੇ ਹੋ ਜਾਂ ਪੁੱਛਣਾ ਚਾਹੁੰਦੇ ਹੋ ਜਾਂ ਆਪਾਂ ਦਰਸ਼ਕਾਂ ਤੱਕ ਹੋਰ ਵਧੀਆ ਭੇਜਣੀ ਆ, ਤਾਂ ਥੱਲੇ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ। ਅੱਛਾ ਲੱਗਦਾ, ਅਗਲਾ ਪ੍ਰੋਗਰਾਮ ਆਪਾਂ ਉਹਦੇ ਤੇ ਫੇਰ ਬਣਾਵਾਂਗੇ।
ਸੋ ਜੀ, ਜੇਕਰ ਤੁਹਾਡੇ ਕੋਈ ਸਵਾ- ਸਵਾਲ ਨੇ ਤਾਂ ਉਹ ਕਮੈਂਟ ਬਾਕਸ ਵਿੱਚ ਦੱਸੋ ਜਾਂ ਸਕਰੀਨ ਤੇ ਫਲੈਸ਼ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਦੇਖਦੇ ਰਹੋ ਸਾਡਾ ਚੈਨਲ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।